ਅੱਜ ਬੜੇ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਬਦਨਾਮ ਕਰਨ ਤੇ ਲੱਗੇ ਆ ਲੋਕ, ਏਜੰਸੀਆਂ ਖਾਸ ਤੌਰ ਤੇ। ਉਹ ਕਹਿੰਦੇ ਜੀ ਇਹ ਮਹਾਰਾਜਾ ਰਣਜੀਤ ਸਿੰਘ ਨਾ ਸ਼ਰਾਬੀ ਕਬਾਬੀ ਸੀ। ਤੇ ਸਾਡੇ ਵੀ ਕਈ ਮਗਰ ਲੱਗ ਕੇ ਕਹੀ ਜਾਂਦੇ, ਉਹ ਤੇ ਆਹ ਕਰਦਾ ਸੀ, ਉਹ ਆਹ ਕਰਦਾ ਸੀ, ਸ਼ਰਾਬ ਪੀਂਦਾ ਸੀ। ਸ਼ਰਾਬੀ ਬੰਦੇ 1,45,000 ਮਰੱਬਾ ਰਾਜ ਭਾਗ ਨਹੀਂ ਕਾਇਮ ਕਰਦੇ ਹੁੰਦੇ। ਸ਼ਰਾਬੀ ਬੰਦਿਆਂ ਦੀ ਸਰਕਾਰ ਤੇ ਤੁਸੀਂ ਵੇਖਣ ਹੀ ਡਏ ਜੇ ਨਾ। ਸ਼ਰਾਬੀ ਬੰਦੇ, ਸ਼ਰਾਬੀ ਕਬਾਬੀ ਦਾ ਰਾਜ ਭਾਗ ਕਿੱਦਾਂ ਦਾ ਹੁੰਦਾ, ਇਹਦੇ ਮੈਨੂੰ ਬਹੁਤੀਆਂ ਉਦਾਹਰਨਾਂ ਦੇਣ ਦੀ ਲੋੜ ਨਹੀਂ, ਉਹ ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਸ਼ੇਰੇ ਪੰਜਾਬ ਦੇ ਅੰਦਰ ਐਬ ਕੋਈ ਨਹੀਂ, ਨਿਮਰਤਾ ਵੇਖੋ। ਆਹ ਗੱਲ ਕਹਿ ਕੇ ਮੈਂ ਢਾਡੀ ਸਿੰਘਾਂ ਕੋਲੋਂ ਕਵਿਤਾ ਲਵਾਉਣ ਲੱਗਾ। ਹੁਣ ਨਿਮਰਤਾ ਵੇਖੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਵਿਆਹ ਵਾ, ਬਰਾਤ ਤੁਰਨੀ ਆ ਅੰਮ੍ਰਿਤਸਰੋਂ। ਤੇ ਕਿਸੇ ਨੇ ਜਾ ਕੇ ਆਖਿਆ, ਸ਼ੇਰੇ ਪੰਜਾਬ ਜਾ ਕੇ ਵੇਖ, ਤੇਰਾ ਪੋਤਰਾ ਕਿੰਨਾ ਸੋਹਣਾ ਲੱਗਦਾ, ਉੱਤੇ ਚਾਨਣੀ ਕਿੰਨੀ ਸੋਹਣੀ ਲੱਗਦੀ, ਮੱਥੇ ਤੇ ਸਿਹਰਾ ਵੇਖ ਕਿੰਨਾ ਸੋਹਣਾ ਲੱਗਦਾ। ਸ਼ੇਰੇ ਪੰਜਾਬ ਆ ਗਿਆ ਤੇ ਆਉਂਦੇ ਸਾਰ ਕਹਿੰਦਾ, ਚਾਨਣੀ ਵੀ ਲਾਹ ਦਿਓ ਤੇ ਸਿਹਰਾ ਵੀ ਲਾਹ ਦਿਓ। ਉਹਨਾਂ ਆਖਿਆ, ਕਿਉਂ, ਚਾਨਣੀ ਕਿਉਂ ਲਾਹੁਣੀ? ਤੇਰੇ ਪੋਤਰੇ ਦਾ ਵਿਆਹ ਵਾ, ਪੋਤਰੇ ਦੇ ਸਿਰ ਤੇ ਚਾਨਣੀ ਲੱਗੀ ਆ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਬੈਠੇ ਆਂ ਅੰਮ੍ਰਿਤਸਰ ਦੀ ਧਰਤੀ ਉੱਤੇ, ਤੇ ਅੰਮ੍ਰਿਤਸਰ ਵਿੱਚ ਚਾਨਣੀਆਂ ਸਿਰਫ ਗੁਰੂ ਰਾਮਦਾਸ ਦੇ ਘਰ 'ਚ ਹੀ ਸ਼ੋਭਾ ਪੈਂਦੀਆਂ ਵਾ, ਸਾਡੇ ਬੰਦਿਆਂ ਦੇ ਸਿਰਾਂ ਤੇ ਚਾਨਣੀਆਂ ਚੰਗੀਆਂ ਨਹੀਂ ਲੱਗਦੀਆਂ। ਆਹ ਹੱਦ ਆ ਨਿਮਰਤਾ ਦੀ। ਇੱਥੇ ਦੇ ਬੰਦੇ ਮਰਦੇ ਦਮ ਤੱਕ ਮਗਰੋਂ ਐਕਸ ਨਹੀਂ ਲਾਹ ਕੇ ਰਾਜੀ। ਐਕਸ ਫਲਾਣਾ ਸੋ, ਸਾਬਕਾ ਫਲਾਣਾ ਸੋ, ਮੜ੍ਹੀਆਂ ਤੱਕ ਸਾਬਕਾ ਲੈ ਕੇ ਜਾਂਦੇ ਅਹੁਦੇ ਨੂੰ। ਅਹੁਦੇ ਇੱਥੇ ਰਹਿ ਜਾਣੇ ਆ, ਅਹੁਦੇ ਇੱਥੇ ਮਲੀਆਮੇਟ ਹੋ ਜਾਣੇ ਆ। ਸ਼ੇਰੇ ਪੰਜਾਬ ਨੇ ਜਿੱਦਣ ਸੋਨੇ ਦੀ ਸੇਵਾ ਕਰਵਾਈ ਨਾ ਦਰਬਾਰ ਸਾਹਿਬ, ਜਿਹੜਾ ਕੰਧਾਂ ਨੂੰ ਸੋਨਾ ਲੱਗਾ, ਉਹ ਆਖਣ ਤੇਰਾ ਨਾਂ ਲਿਖਣਾ, ਕਹਿੰਦਾ ਮੇਰਾ ਨਾਂ ਕਿਉਂ ਲਿਖਣਾ? ਘਰ ਗੁਰੂ ਰਾਮਦਾਸ ਮਹਾਰਾਜ ਦਾ, ਸੋਨੇ ਦੇ ਉੱਤੇ ਨਾਂ ਵੀ ਗੁਰੂ ਰਾਮਦਾਸ ਮਹਾਰਾਜ ਦਾ ਲਿਖੋ, ਫਿਰ ਗੱਲ ਦਾ ਸਵਾਦ ਆ। ਅਸੀਂ ਕਿਹੜੀ ਸਿੱਖੀ ਕਰਦੇ ਆ? ਪੱਖੇ ਚੜ੍ਹਾ ਦਈਏ ਤੇ ਤਦ ਸਾਰੇ ਟੱਬਰ ਦੇ ਨਾਂ ਪਹਿਲਾਂ ਪਰਾਂ ਤੇ ਲਿਖ ਕੇ ਲਿਆਈਦੇ ਆ। ਪੱਖਾ ਚੜ੍ਹਾ ਦਈਏ ਨਾ ਗੁਰਦੁਆਰੇ ਇੱਕ ਭੁੱਲ ਭੁਲੇਖੇ, ਤੇ ਸਾਰੇ ਟੱਬਰ ਦੇ ਨਾਂ ਪਰਾਂ ਤੇ ਲਿਖੇ ਹੁੰਦੇ, ਫਲਾਣਾ ਸੋ, ਫਲਾਣਾ ਸੋ, ਫਲਾਣਾ ਸੋ, ਫਲਾਣਾ ਸੋ। ਵਾਟਰ ਕੂਲਰ ਲੈ, ਉਹ ਰੰਗ ਹੀ ਇੰਨਾ ਕਰ ਦਿੱਤਾ ਪੱਖੇ ਉੱਤੇ ਵੀ ਹਵਾ ਦੀ ਖੇਹ ਆਉਣੀ ਆ, ਸਾਰੇ ਟੱਬਰ ਦੇ ਤੇ ਨਾਂ ਲਿਖੇ ਉਹਦੇ ਉੱਤੇ। ਜੇ ਚਮਚੇ ਗਲਾਸੀਆਂ ਲੈਣ ਦੇ ਤਦ ਸਾਰੇ ਟੱਬਰ ਦੇ ਨਾਂ ਲਿਖ ਕੇ ਲਿਆਉਣੇ ਉੱਤੇ। ਅਸੀਂ ਤੇ ਨਾਂ ਭਾਲਦੇ ਆ ਗੁਰੂ ਦੇ ਘਰ 'ਚ, ਗੁਰੂ ਦਾ ਨਾਂ ਕੌਣ ਭਾਲਦਾ ਵਾ?